ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਿਵਾਜ ਡੰਡਉਤ ਵੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣਾ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਪਰਮ ਤੇ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਆਓ ਵੱਡੇ ਭਾਗਾਂ ਵਾਲਿਓ। ਪਾਤਸ਼ਾਹ ਜੀ ਦੇ ਪਾਵਨ ਚਰਨਾਂ 'ਚ ਪਹੁੰਚ ਕਰਕੇ ਹਾਜ਼ਰੀਆਂ ਲਵਾ ਰਹੇ ਹੋ। ਸੋ ਆਓ ਸਤਿਗੁਰੂ ਸੱਚੇ ਪਾਤਸ਼ਾਹ ਦੀ ਪਵਿੱਤਰ ਚੱਲ ਰਹੀ ਲੜੀਵਾਰ ਪਾਵਨ ਗੁਰਬਾਣੀ ਦੀ ਕਥਾ ਨੂੰ ਸ਼ਰਵਣ ਕਰੀਏ ਤੇ ਆਪਣੇ ਜੀਵਨ ਨੂੰ ਸਫਲਾ ਕਰੀਏ। ਸੋ ਕਰੋ ਜੀ ਕਿਰਪਾ, ਫਤਿਹ ਦੀ ਸਾਂਝ ਪਾਈਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਲੜੀਵਾਰ ਕਥਾ ਨੂੰ ਸੁਣਨ ਵਾਸਤੇ ਆਪਣੇ YouTube ਦੇ ਚੈਨਲ ਉੱਤੇ ਅਕਾਲ ਖਾਲਸਾ ਜਥਾ ਦੇਸੂ ਜੋਧਾ ਵਾਲੇ ਤੇ ਆਪਾਂ ਕਥਾ ਜਿਹੜੀ ਉਹ ਡੇਲੀ ਅਪਡੇਟ ਕਰਦੇ ਰਹਿੰਦੇ ਹਾਂ। ਸੋ ਪਰਸੋਂ ਆਪਾਂ ਪਾਵਨ ਪ੍ਰਸੰਗ ਗੁਰਬਾਣੀ ਦਾ ਪੜ੍ਹ ਰਹੇ ਸੀ, ਉਹ ਪਿਛਲੀ ਇਸ ਕਥਾ ਨੂੰ ਜੋੜਨ ਵਾਸਤੇ ਤੁਸੀਂ ਸੁਣ ਸਕਦੇ ਹੋ। ਗੁਰੂ ਗ੍ਰੰਥ ਸਾਹਿਬ ਜੀ ਦੇ 21 ਅੰਗ ਦੇ ਸੁਭਾਇਮਾਨ ਹੈ ਪਾਵਨ ਸ਼ਬਦ। ਤੇ ਆਪਾਂ ਪਾਵਨ ਸ਼ਬਦ ਦੀਆਂ ਜੋ ਕੱਲ੍ਹ ਪੰਕਤੀਆਂ ਪਰਸੋਂ ਪੜ੍ਹੀਆਂ ਸੀ ਕਥਾ ਦੇ ਵਿੱਚ, ਉਹ ਪੜ੍ਹੀਆਂ ਸੀ ਵੀ ਭਾਈ ਅੰਤਰ ਕੀ ਗਤ ਜਾਣੀਐ, ਗੁਰ ਮਿਲੀਐ ਸੰਕੋ ਧਾਰ। ਜੇ ਅੰਦਰ ਦੀ ਜਾਣਨਾ ਚਾਹੁੰਦਾ ਨਾ, ਅੰਦਰ ਪਰਮੇਸ਼ਰ ਨੂੰ ਵਸਾਉਣਾ ਚਾਹੁੰਦਾ ਹੈ, ਅੰਦਰੋਂ ਜੁੜਨਾ ਚਾਹੁੰਦਾ ਹੈ, ਤਾਂ ਕਹਿੰਦੇ ਸ਼ੰਕਾ ਨੂੰ ਖਤਮ ਕਰ, ਨਿਵਰਤੀ ਨੂੰ। ਵਹਿਮ, ਸ਼ੰਕਾ ਦਾ ਦੂਜਾ ਅਰਥ ਕਹਿ ਲਈਏ, ਵਹਿਮ ਭਰਮ ਕੱਢ ਦਿੰਦੇ ਭਾਈ। ਸ਼ੰਕਾ ਦੀ ਨਿਵਰਤੀ ਕਰਨੀ ਹੈ। ਮੋਹਿ ਜਿਤ ਕਰ ਜਾਈ ਤਤ ਜੀਵੰਦਿਆਂ ਮਰ ਮਾਰ। ਕਹਿੰਦੇ ਆਪਣੇ ਆਪ ਜਿਵੇਂ ਬੰਦਾ ਕਹਿੰਦੇ ਮਰ ਕੇ ਤਾਂ ਅਕਾਲ ਪੁਰਖ ਵਾਹਿਗੁਰੂ ਦੇ ਦਰ ਘਰ ਤੇ ਜਾਂਦਾ ਹੀ ਹੈ। ਮਹਾਰਾਜ ਕਹਿੰਦੇ ਤੂੰ ਮਰ, ਜਿਉਂਦੇ ਜੀ ਮਰ, ਕਹਿੰਦੇ ਜਿਉਂਦੇ ਜੀ ਮਰਨਾ।
ਇੱਕ ਤਾਂ ਮਰਨਾ ਸਵਾਸ ਖਤਮ ਹੋ ਗਏ, ਜਿਉਂਦੇ ਜੀ ਮਰਨਾ। ਜਿਉਂਦੇ ਜੀ ਦਾ ਭਾਵ ਹੈ ਪਹਿਲਾ ਮਰਨ ਕਬੂਲ ਕਰ, ਜੀਵਨ ਕੀ ਸਦ ਆਸ, ਹੋਂ ਸਭਨਾ ਕੀ ਰੇਨ ਕਾ ਤੂੰ ਆਓ ਹਮਾਰੇ ਪਾਸ। ਸਾਰਿਆਂ ਦੇ ਚਰਨਾਂ ਦੀ ਧੂੜ ਬਣਨਾ ਪਊਗਾ। ਚਰਨਾਂ ਦੀ ਧੂੜ ਦਾ ਮਤਲਬ ਹੈ ਵੀ ਆਪਣੇ ਆਪ ਨੂੰ ਜ਼ੀਰੋ ਮੰਨ ਕੇ ਆਉਣਾ ਪਊਗਾ ਵੀ ਮੈਂ ਕੁਛ ਵੀ ਨਹੀਂ, ਕੱਖ ਨਹੀਂ। ਇੱਦਾਂ ਦਾ ਬਣ ਕੇ ਆਉਣਾ ਵੀ ਮੇਰਾ ਕੱਖ ਨਹੀਂ। ਹੋਂ ਸਭਨਾ ਕੀ ਰੇਨ ਕਾ, ਸਾਰਿਆਂ ਦੇ ਚਰਨਾਂ ਦੀ ਧੂੜ ਬਣ ਕੇ ਵੀ ਨਿਵ ਕੇ ਆਉਣਾ ਪਵੇਗਾ। ਹੋਂ ਸਭਨਾ ਕੀ ਰੇਨ ਕਾ ਤੂੰ ਆਓ ਹਮਾਰੇ ਪਾਸ। ਫੇਰ ਆਉਣਾ ਕਹਿੰਦੇ ਮੇਰੇ ਕੋਲ, ਉਦਾਂ ਨਹੀਂ। ਇਸ ਕਰਕੇ ਆਪਣੇ ਮਨ ਨੂੰ ਮਾਰ ਲੈਣਾ ਭਾਈ। ਵਿਸ਼ੇ ਵਿਕਾਰਾਂ ਕੰਨੀਓਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਕੰਨੀਓਂ, ਦੁਨਿਆਵੀ ਪਦਾਰਥਾਂ ਕੰਨੀਓਂ, ਬਿਲਕੁਲ ਹੋ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ ਮਾਲਕਾ। ਜੇ ਤੇਰੇ ਨਾਮ ਤੋਂ ਬਗੈਰ ਮੈਂ ਕੁਝ ਹੋਰ ਕੁਝ ਮੰਗਦਾ ਤਾਂ ਦੁਖਦਾਈ ਹੋ ਸਕਦਾ ਹੈ। ਪਰ ਦਿਓ ਨਾਮ ਸੰਤੋਖੀ ਉਤਰੇ ਮਨ ਕੀ ਭੁੱਖ, ਮੈਨੂੰ ਆਪਣੇ ਨਾਮ ਦੀ ਦਾਤ ਦੇ ਦਿਓ, ਸਬਰ ਤੇ ਸੰਤੋਖ ਦੇ ਦਿਓ। ਜਿਹੜੇ ਸਬਰ ਤੇ ਸੰਤੋਖ ਦੀ ਗੱਲ ਕਰਦੇ ਆ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਪਰਮੇਸ਼ਰ ਜੀ ਦਾ ਨਾਮ ਉਹ ਮੰਗਣਾ ਹੈ। ਤੇ ਉਹ ਮੰਗਾਂਗੇ, ਫਿਰ ਮਹਾਰਾਜ ਕਹਿੰਦੇ ਗੁਰਬਾਣੀ ਦੇ ਸ਼ਬਦ ਵੀ ਤੈਨੂੰ ਮਿੱਠੇ ਲੱਗਣ ਲੱਗ ਜਾਣਗੇ। ਅਨਹਦ ਸ਼ਬਦ ਸੁਹਾਵਣਾ ਪਾਈਐ ਗੁਰ ਵਿਚਾਰ। ਅਨਹਦ, ਅਨਹਦ ਐਟੋਮੈਟਿਕ ਫਿਰ ਅੰਦਰ ਨਾਮ ਵਸਣ ਲੱਗ ਜਾਣਾ। ਆਪਾਂ ਪੜ੍ਹਦੇ ਹਾਂ ਨਾ, ਸੁਰਤੀ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ। ਅਨਹਦ ਦੀਆਂ ਧੁਨਾਂ ਜਾਗਰਤ ਹੁੰਦੀਆਂ ਐਟੋਮੈਟਿਕ। ਜਦੋਂ ਗੁਰੂ ਦੇ ਸ਼ਬਦ ਦੀ ਵਿਚਾਰ ਨੂੰ ਸੁਣਾਂਗੇ ਨਾ, ਤਾਂ ਗੁਰੂ ਦੇ ਸ਼ਬਦ ਵੀ ਸੋਹਣੇ ਲੱਗਣ ਲੱਗ ਜਾਣੇ। ਆਖੋ ਸਤਿਨਾਮ, ਸੋਹਣੇ ਲੱਗਣ ਲੱਗ ਜਾਣੇ ਆ। ਜਿਵੇਂ ਮਾਂ ਹੈ ਨਾ, ਮਾਂ ਜਾਂ ਪਿਓ ਹੈ, ਕਿਉਂ ਬਈ ਬੱਚਿਆਂ ਨੂੰ ਸਮਝਾਉਣ ਵਾਸਤੇ ਕੀ ਕਰਦੇ ਆ? ਪਹਿਲਾਂ ਤਾਂ ਉਹਨੂੰ ਪਿਆਰ ਨਾਲ ਸਮਝਾਉਂਦੇ, ਪੁੱਤ ਲੜਨਾ ਨਹੀਂ, ਝਗੜਨਾ ਨਹੀਂ, ਚੋਰੀ ਨਹੀਂ ਕਰਨੀ, ਗਲਤ ਕੰਮ ਨਹੀਂ ਕਰਨਾ, ਕਿਸੇ ਨੂੰ ਮਾੜਾ ਵਚਨ ਨਹੀਂ ਬੋਲਣਾ, ਗਾਲ ਨਹੀਂ ਕੱਢਣੀ। ਜੇ ਬੱਚਾ ਪਿਆਰ ਨਾਲ ਸਮਝ ਗਿਆ, ਠੀਕ ਹੈ। ਫਿਰ ਮਾੜਾ ਜਿਹਾ ਮਾਂ ਪਿਓ ਘੂਰਦਾ ਕਿ ਖਬਰਦਾਰ, ਜੇ ਚੋਰੀ ਕੀਤੀ, ਕੋਈ ਕਿਸੇ ਨੂੰ ਮਾੜਾ ਬੋਲਿਆ, ਦੇਖ ਲਾ ਫਿਰ ਤੇਰੇ ਡੰਡੇ ਪੈਣੇ ਆ। ਜੇ ਘੂਰੇ ਤੋਂ ਵੀ ਬੱਚਾ ਨਾ ਸਮਝੇ, ਫਿਰ ਮਾਂ ਪਿਓ ਨੂੰ ਜੋੜਾ ਲਾਹੁਣਾ ਪੈਂਦਾ, ਫਿਰ ਮਾਰਨਾ ਵੀ ਪੈਂਦਾ। ਆਖੋ ਸਤਿਨਾਮ। ਕਿਉਂ ਬਈ? ਇਸੇ ਤਰ੍ਹਾਂ ਮਹਾਰਾਜ ਦੇ ਵਚਨ ਫਿਰ ਜਿਹੜੇ ਝਿੜਕਾਂ ਭਰੇ ਆ ਨਾ, ਸੁਣ ਮਨ ਅੰਧੇ ਕੁੱਤੇ ਕੁੜਿਆਰ, ਜੇ ਮਹਾਰਾਜ ਨੇ ਵਚਨ ਕੀਤੇ, ਉਹ ਮਨਾ ਕੁੱਤੇ ਆ, ਕੁੱਤਾ ਵੀ ਕਹਤਾ ਮਹਾਰਾਜ ਨੇ, ਮਹਾਰਾਜ ਨੇ ਸੂਰ ਵੀ ਕਹਤਾ, ਮਹਾਰਾਜ ਨੇ ਕਹਤਾ, ਬਥੇਰੇ ਵਚਨ ਮਹਾਰਾਜ ਨੇ ਬਖਸ਼ਿਸ਼ ਕੀਤੇ, ਵਚਨ ਮਹਾਰਾਜ ਨੇ ਕਰੜੇ ਵੀ ਵਚਨ ਹੈ।
ਤੇ ਕੋਈ ਸਿੱਖ ਕਹਿੰਦਾ ਜੀ, ਕਹਿੰਦਾ ਦਸਵੇਂ ਪਾਤਸ਼ਾਹ ਦੀ ਬਾਣੀ ਆ ਨਾ, ਕਹਿੰਦੇ ਬਾਹਲੀ ਭੈੜੀ ਆ। ਹੋਦੂ ਭੈੜੀ ਬਾਣੀ ਤਾਂ ਗੁਰੂ ਨਾਨਕ ਦੀ ਆ, ਆਖੋ ਸਤਨਾਮ, ਗੁਰੂ ਨਾਨਕ ਦੀ ਆ। ਤਾਂ ਕਰਕੇ ਭਾਈ ਮਹਾਰਾਜ ਕਹਿੰਦੇ, ਕਬੀਰ ਸੂਤਾ ਕਿਆ ਕਰੈ, ਉਠ ਕੇ ਨਾ ਜਪੈ ਮੁਰਾਰ, ਇੱਕ ਦਿਨ ਸੋਵਣ ਹੋਏ ਕੋ ਲਾਂਬੇ ਗੂੜ ਪਸਾਰੋ। ਭੋਲਿਆ ਤੂੰ ਸੁੱਤਾ ਪਿਆ ਕੀ ਕਰਨਾ ਕਹਿੰਦੇ? ਕਿਉਂ ਪਿਆ ਲੰਬਾ ਸੁੱਤਾ ਪਿਆ? ਹਜੇ ਕਈ ਵੀ ਤਾਣੀ ਪਏ, ਲੰਬੇ ਪਏ ਆ ਹਜੇ। ਹਜੇ ਨਾ ਬਥੇਰੇ ਪਏ ਆ, ਕਈਆਂ ਨੂੰ ਤਾਂ ਹੀ ਨਹੀਂ ਪਤਾ ਲੱਗਦਾ ਵੀ ਬਾਬਾ ਬੋਲਿਆ ਕਿੰਨੇ ਵਜੇ ਹੈ, ਨਹੀਂ ਪਤਾ ਲੱਗਦਾ। ਕਈਆਂ ਨੂੰ ਐ ਨਹੀਂ ਪਤਾ ਵੀ ਅਰਦਾਸ ਕਿਹੜੇ ਵੇਲੇ ਹੁੰਦੀ ਹੈ। ਕਿਉਂ ਬਈ? ਕਈਆਂ ਨੂੰ ਹਜੇ ਇਹ ਨਹੀਂ ਪਤਾ ਵੀ ਅਰਦਾਸ ਵਿੱਚ ਕਿਉਂ ਜਾਣਾ ਚਾਹੀਦਾ, ਆਖੋ ਸਤਨਾਮ। ਕਈਆਂ ਨੂੰ ਤਾਂ ਹਜੇ ਇਹ ਹੀ ਨਹੀਂ ਪਤਾ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਵਾਂ, ਤੁਹਾਡੇ ਬੱਚੇ ਸਕੂਲਾਂ ਵਿੱਚ ਜਾਂਦੇ ਆ, ਸਾਰਿਆਂ ਦੇ ਜਾਂਦੇ ਆ, ਤੇ ਬੱਚੇ ਨੂੰ ਇਹ ਕਹਿਓ ਤੁਸੀਂ ਵੀ ਪੁੱਤ, ਤੂੰ ਨਾ ਸਕੂਲ ਦੇ ਵਿੱਚ ਐਂਟਰੀ ਤਾਂ ਕਰ ਗਈ, ਪਰ ਕਲਾਸ 'ਚ ਨਾ ਵੜੀਂ। ਹੁਣ ਬੱਚਾ ਸਕੂਲ ਦੇ ਵਿੱਚ ਗਿਆ, ਸਕੂਲ ਦੇ ਵਿੱਚ ਹਾਜ਼ਰ ਹੈ ਬੱਚਾ, ਕਲਾਸ ਵਿੱਚ ਗਿਆ ਨਹੀਂ। ਜੇ ਕਲਾਸ ਦੇ ਵਿੱਚ ਗਿਆ ਵੀ ਹੈ ਤੇ ਬੱਚੇ ਨੂੰ ਜੇ ਕਹਿ ਦਈਏ, ਜੇ ਤੇਰਾ ਟੀਚਰ ਕਹੇ ਵੀ ਫਲਾਨਾ ਸਿੰਘ ਹਾਜ਼ਰ ਹੈ, ਹੁਣ ਤਾਂ ਰੋਲ ਨੰਬਰ 1, 2, 3 ਐ ਬੋਲਦੇ ਆ, ਪਹਿਲਾਂ ਨਾਮ ਬੋਲਦੇ ਸੀ, ਫਲਾਨਾ ਸਿੰਘ ਹਾਜ਼ਰ ਹੈ, ਤੇ ਆਪਾਂ ਕੀ ਕਹਿੰਦੇ ਸੀ ਵੀ ਹਾਜ਼ਰ ਹੈ ਜੀ, ਆਖੋ ਸਤਨਾਮ ਕਹਿ ਦਿੰਦੇ ਸੀ ਨਾ। ਪਹਿਲਾਂ ਐ ਹਾਜ਼ਰੀਆਂ ਲੱਗਦੀਆਂ ਸੀ, ਹੁਣ ਯੈਸ ਨੋ ਬਸ ਆਹ ਲੱਗਦੀਆਂ। ਤੇ ਉਹ ਬੱਚੇ ਨੂੰ ਤੁਸੀਂ ਸਮਝਾਓ ਵੀ ਬੱਚਾ ਸਕੂਲ ਦੇ ਵਿੱਚ ਇੱਕ ਤਾਂ ਜਾਂਦਾ ਵੀ ਚਲਾ ਗਿਆ, ਵੀ ਗਿਆ ਸਕੂਲ 'ਚ ਤਾਂ ਗਿਆ, ਸਾਡੇ ਭਾਅ ਵੀ ਗਿਆ ਵੀ ਬੱਚਾ ਸਾਡਾ ਸਕੂਲ ਗਿਆ, ਪਰ ਹੁਣ ਬੱਚਾ ਸਕੂਲ ਦੇ ਵਿੱਚ ਗਿਆ, ਗਾਂਹ ਕਲਾਸ 'ਚ ਵੜਿਆ ਨਹੀਂ। ਜੇ ਕਲਾਸ 'ਚ ਵੜ ਗਿਆ ਤਾਂ ਫਿਰ ਟੀਚਰ ਦੀ ਗੱਲ ਵੱਲ ਧਿਆਨ ਨਹੀਂ ਦਿੱਤਾ। ਹੁਣ ਟੀਚਰ ਬੋਲ ਰਿਹਾ ਵੀ ਫਲਾਨਾ ਸਿੰਘ ਹਾਜ਼ਰ ਹੈ, ਜੇ ਬੱਚੇ ਨੇ ਕਹਿਤਾ ਮੈਂ ਹਾਜ਼ਰ ਹਾਂ, ਬੋਲ ਪਿਆ ਤਾਂ ਰਜਿਸਟਰ ਤੇ ਉਹਦੀ ਹਾਜ਼ਰੀ ਲੱਗ ਜਾਣੀ ਹੈ। ਤੇ ਜੇ ਬੱਚਾ ਨਾ ਬੋਲਿਆ, ਹੈ ਹਾਜ਼ਰ ਕਲਾਸ ਦੇ ਵਿੱਚ, ਤੇ ਉਹਦੀ ਗੈਰ ਹਾਜ਼ਰੀ ਲੱਗ ਗਈ, ਤੇ ਉਹਦੇ ਫਿਰ ਇੱਕ ਦਿਨ ਦੇ ਪੜ੍ਹਾਈ ਦੇ ਨੰਬਰ ਕੱਟੇ ਜਾਣੇ। ਆਖੋ ਸਤਨਾਮ। ਕਿਉਂਕਿ ਉਹ ਹਾਜ਼ਰ ਹੋ ਕੇ ਵੀ ਗੈਰ ਹਾਜ਼ਰ ਹੋ ਜਾਂਦਾ। ਤੇ ਇਸੇ ਤਰ੍ਹਾਂ ਸਿੱਖੋ, ਇਹ ਭੁਲੇਖਾ ਕੱਢ ਦਿਓ, ਭਰਮ ਕੱਢ ਦਿਓ ਵੀ ਕੀ ਹੁੰਦਾ ਵੀ ਅਰਦਾਸ ਤੋਂ ਬਾਅਦ ਭੋਗ ਤੇ ਚੱਲਾਂਗੇ। ਸਭ ਤੋਂ ਵੱਡੀ ਤੁਹਾਡੀ ਹਾਜ਼ਰੀ ਅਰਦਾਸ ਦੇ ਵਿੱਚ ਲੱਗਣੀ ਹੈ, ਅਰਦਾਸ ਦੇ ਵਿੱਚ ਹਾਜ਼ਰੀ ਲੱਗਣੀ ਹੈ ਪਿਆਰਿਓ। ਅਰਦਾਸ ਦੇ ਵਿੱਚ ਮੁੱਲ ਪੈਂਦਾ ਹੈ, ਜਦੋਂ ਕਹਿੰਦੇ ਆ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੇ। ਕਹਿੰਦੇ ਆ ਨਾ ਵੀ ਸੱਚੇ ਪਾਤਸ਼ਾਹ, ਅਰਦਾਸ ਵਿੱਚ ਆਉਣ ਵਾਲੇ ਗੁਰਸਿੱਖਾਂ ਨੂੰ ਤੇਰਾ ਨਾਮ ਚਿੱਤ ਆਉਂਦਾ ਨਾ, ਇਸ ਨਾਮ ਚਿੱਤ ਆਉਣ ਦੇ ਸਦਕੇ ਸਰਬ ਸੁੱਖ ਹੋਵੇ, ਸਾਰੇ ਸੁੱਖ ਹੋਣ, ਸਾਰੇ ਸੁਖੀ ਹੋਣ।
ਜਹ ਜਹ ਖਾਲਸਾ ਜੀ ਸਾਹਿਬ ਤਾਂ ਤਹ ਰਿਛੈ ਰਹਿਤ, ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਓ ਪਿਆਰਿਓ, ਅਰਦਾਸ ਵਿੱਚ ਵਾਹਿਗੁਰੂ ਕਹਿਣ ਦੇ ਨਾਲ ਗੁਰੂ ਅੰਗ ਸੰਗ ਸਹਾਈ ਹੁੰਦਾ ਹੈ। ਆਖੋ ਸਤਿਨਾਮ। ਓਏ ਅੰਗ ਸੰਗ ਸਹਾਈ ਹੁੰਦਾ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਨਾਲ। ਕੋਈ ਰਵਾਇਤੀ ਸ਼ਬਦ ਨਹੀਂ ਵੀ ਹਾਂ ਜੀ ਪੰਜਾਂ ਤਖਤਾਂ ਦੇ ਨਾਲ ਹੈ ਤੇ ਸ਼ਹੀਦਾਂ ਮੁਰੀਦਾਂ ਨੇ, ਅਰਦਾਸ ਹੀ ਆ। ਪਰ ਇਹਦੇ ਵਿੱਚ ਵੀ ਬਹੁਤ ਵੱਡੀ ਬਾਤ ਹੈ ਸਾਧ ਸੰਗਤ ਜੀ, ਆਖੋ ਸਤਿਨਾਮ। ਸਾਰੀਆਂ ਗੱਲਾਂ ਬਾਤਾਂ ਨੇ। ਇੱਕੋ ਇੱਕ ਸੌਖਾ ਤਰੀਕਾ ਹੈ ਗੁਰੂ ਨਾਲ, ਗੁਰ ਇਤਿਹਾਸ ਨਾਲ ਜੁੜਨ ਦਾ, ਅਰਦਾਸ ਹੈ ਉਹ। ਜਦੋਂ ਕਹਿੰਦੇ ਆ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਹੁਣ ਇੱਥੇ ਭਗਉਤੀ ਨਾਮ ਤਲਵਾਰ ਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੰਡੀ ਦੀ ਵਾਰ ਲਿਖੀ ਹੈ ਨਾ, ਉਹ ਚੰਡੀ ਕੋਈ ਦੇਵੀ ਨਹੀਂ ਸੀ। ਕਈਆਂ ਨੇ ਤਾਂ ਮੂਰਖਾਂ ਨੇ ਕਹਿ ਦਿੱਤਾ ਮਹਾਰਾਜ ਕਿਸੇ ਦੇਵੀ ਦੀ ਪੂਜਾ ਕਰਦੇ ਸੀ, ਪਰ ਮਹਾਰਾਜ ਕਹਿੰਦੇ ਵੀ ਸਿੱਖਾ, ਗੁਰੂ ਨਾਨਕ ਦੇ ਆਉਣ ਤੋਂ, ਭਗਵਾਨ ਦੇ ਆਉਣ ਤੋਂ ਪਹਿਲਾਂ ਤੇਰੇ ਕੋਲੇ ਇੱਕ ਸ਼ਾਸਤਰ ਹੈ, ਉਹ ਭਗਉਤੀ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਭਗਉਤੀ ਸ੍ਰੀ ਸਾਹਿਬ ਸ਼ਾਸਤਰ ਦੀ ਗੱਲ ਕਰਦੇ ਆ ਕਿ ਤੇਰੀ ਸਭ ਤੋਂ ਵੱਡੀ ਪਹਿਲਾਂ ਮਦਦ ਇਹ ਕਰੇਗੀ, ਆਖੋ ਸਤਿਨਾਮ, ਤਲਵਾਰ ਕਰੇਗੀ। ਆ ਜਿਹੜੇ ਸ਼ਾਸਤਰ ਸਾਧ ਸੰਗਤ ਜੀ ਮਹਾਰਾਜ ਨੇ ਸਾਨੂੰ ਕਕਾਰਾਂ ਦੇ ਵਿੱਚ ਭੇਟ ਕੀਤੇ ਨੇ, ਆਖੋ ਸਤਿਨਾਮ। ਫੇਰ ਕਹਿੰਦੇ ਆ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਗੁਰੂ ਨਾਨਕ ਦਾ ਧਿਆਨ ਕਰਦੇ ਆ ਜਦੋਂ, ਉਹ ਮੇਰੇ ਬਾਪੂ ਨਾਨਕ ਪਾਤਸ਼ਾਹ ਦਾ ਸਾਰਾ ਜੀਵਨ ਹੀ ਸਾਡੇ ਅੱਖਾਂ ਦੇ ਸਾਹਮਣੇ ਆ ਜਾਂਦਾ ਹੈ। ਆਖੋ ਸਤਿਨਾਮ। ਕਿਉਂ ਬਈ? ਇਤਿਹਾਸ ਇੱਕ ਪਲ ਦੇ ਵਿੱਚ ਸਾਡਾ ਸਾਰਾ ਕੁਝ, ਗੁਰੂ ਨਾਨਕ ਦਾ ਕਰੈਕਟਰ ਸਾਰਾ ਕੁਝ ਸਾਡੇ ਅੱਖਾਂ ਦੇ ਸਾਹਮਣੇ ਆ। ਫਿਰ ਅੰਗਦ ਗੁਰ ਤੇ ਅਮਰਦਾਸ, ਫਿਰ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਨਾਮ ਆਉਂਦਾ ਹੈ। ਇਹ ਭਾਈ ਅੰਗਦ ਉਹੀ ਹੈ ਜਿਹੜਾ ਘੋੜੀ ਤੇ ਚੜ੍ਹ ਕੇ ਆਇਆ ਸੀ, ਮਹਾਰਾਜ ਲਗਾਮ ਫੜ ਕੇ ਲੈ ਗਏ। ਕਹਿੰਦੇ ਕੀ ਨਾਂ? ਕਹਿੰਦਾ ਲਹਿਣਾ। ਤੇ ਮਹਾਰਾਜ ਕਹਿੰਦੇ ਅਸੀਂ ਦੇਣਾ। ਤੇ ਫਿਰ ਸੇਵਾ ਸਾਧ ਸੰਗਤ ਜੀ ਕੀਤੀ, ਕਿਉਂ ਹੋਈ? ਬਚਨ ਕਮਾਇਆ। ਸਾਨੂੰ ਸੋਝੀ ਆਉਣੀ ਹੈ, ਅਰਦਾਸ ਵਿੱਚ ਹੀ ਆਉਣੀ ਹੈ। ਫਿਰ ਅੰਗਦ ਗੁਰ ਤੇ ਅਮਰਦਾਸ, ਫਿਰ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ 62 ਸਾਲ ਦੀ ਉਮਰ ਦੇ ਵਿੱਚ ਆਏ, ਗਾਗਰਾਂ ਢੋਂਦੇ ਰਹੇ 12 ਸਾਲ ਮੋਢਿਆਂ ਤੇ। 72 ਸਾਲ ਦੀ ਉਮਰ ਵਿੱਚ ਗੁਰੂ ਨਾਨਕ ਦੇ ਦਰ ਘਰ ਤੋਂ ਕਿਰਪਾ ਹੁੰਦੀ ਆ। ਆਖੋ ਸਤਿਨਾਮ। ਇੱਥੋਂ ਸਾਨੂੰ ਕੀ ਸੋਝੀ ਆਉਣੀ ਹੈ ਵੀ ਤੈਥੋਂ ਉੱਠਿਆ ਨਹੀਂ ਜਾਂਦਾ, ਤੂੰ ਕਹਿੰਦਾ ਮੇਰੇ ਗਿੱਟੇ ਦੁਖਦੇ ਆ, ਗੋਡੇ ਦੁਖਦੇ ਆ ਜੀ, ਮੈਥੋਂ ਤਾਂ ਤੁਰਿਆ ਹੀ ਨਹੀਂ ਜਾਂਦਾ, ਮੈਥੋਂ ਤਾਂ ਤਾਂਹ ਚੜ੍ਹਿਆ ਹੀ ਨਹੀਂ ਜਾਂਦਾ। ਤੇ ਧੰਨ ਬਾਬੇ ਅਮਰਦਾਸ ਜੀ ਮਹਾਰਾਜ ਦਾ ਜੀਵਨ ਪੜ੍ਹ ਕੇ ਵੇਖ ਲਓ ਕਿ ਉਹ ਗਾਗਰ ਦੇ ਦਾਸ ਨੇ ਦਰਸ਼ਨ ਕੀਤੇ ਐ। ਮੇਰੇ ਵਰਗੇ ਨੌਜਵਾਨ ਦੋ ਜਣੇ ਭਰ ਕੇ ਗਾਗਰ ਨੂੰ ਨਹੀਂ ਚੱਕ ਸਕਦੇ, ਐਡੀ ਭਾਰੀ ਗਾਗਰ ਗੁਰੂ ਪਾਤਸ਼ਾਹ ਮੋਢਿਆਂ ਤੇ ਚੱਕ ਲਿਆਉਂਦੇ ਸੀ 62 ਸਾਲ ਦੀ ਉਮਰ ਦੇ ਵਿੱਚ।
ਤੇ ਮੈਂ ਤਾਂ ਕੀ ਕਹਿਣਾ ਵੀ 62 ਸਾਲ ਦਾ, ਕੋਈ 70 ਸਾਲ ਦਾ ਬਾਪੂ ਗੁਰਦੁਆਰੇ ਨਹੀਂ ਦਰਬਾਰ ਸਾਹਿਬ ਚ ਆਉਂਦੇ ਦੇਖਿਆ, ਆਖੋ ਸਤਨਾਮ, ਆਉਂਦੇ ਨਹੀਂ ਦੇਖਿਆ ਸੀ ਤਾਂ। ਕਿਉਂ ਬਈ? ਤੇ ਬਾਬੇ ਅਮਰਦਾਸ ਮਹਾਰਾਜ ਦੇ ਜੀਵਨ ਤੋਂ ਫਿਰ ਕਹਿੰਦੇ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਏ ਸਹਾਇ, ਫਿਰ ਧੰਨ ਗੁਰੂ ਰਾਮਦਾਸ ਜੀ ਵੱਲੋਂ ਵੇਖੋ। ਮਾਂ ਤੁਰ ਗਈ, ਜੰਮਦੇ ਹੀ ਥੋੜੇ ਸਮੇਂ ਬਾਅਦ ਫਿਰ ਬਾਪੂ ਚੜ੍ਹਾਈ ਕਰ ਗਿਆ, ਨਾ ਚਾਚਿਆਂ ਨੇ ਰੱਖਿਆ, ਨਾ ਤਾਇਆਂ ਨੇ ਰੱਖਿਆ, ਤੇ ਫਿਰ ਨਾਨੀ ਲੈ ਗਈ ਬੱਸ ਕੇ, ਆਖੋ ਸਤਨਾਮ। ਫਿਰ ਨਾਨੀ ਨੇ ਪਾਲਿਆ, ਫਿਰ ਮਾਮੀਆਂ ਮਾਮਣੀਆਂ ਨੱਕ ਬੁੱਲ ਕੱਢਣ ਲੱਗੀਆਂ, ਕਹਿੰਦੇ ਜੇ ਤੂੰ ਸਾਡੇ ਨਾਲ ਰਹਿਣਾ ਤੇ ਇਹਨੂੰ ਜੇਠੇ ਨੂੰ ਛੱਡ ਦੇ, ਜੇ ਜੇਠੇ ਨਾਲ ਰਹਿਣਾ ਤਾਂ ਫਿਰ ਇਹਨੂੰ ਲੈ ਜਾ ਘਰੋਂ, ਆਖੋ ਸਤਨਾਮ। ਫਿਰ ਲੈ ਕੇ ਗਈ ਨਾ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਕਹਿੰਦੇ ਰੋਂਦੇ ਫਿਰਦੇ ਸੀ, ਸਾਡੀ ਕੋਈ ਬਾਤ ਨਹੀਂ ਪੁੱਛੀ। ਫਿਰ ਛੋਟੀ ਜਿਹੀ ਯੁਵਾ ਅਵਸਥਾ ਦੇ ਵਿੱਚ ਘੁੰਗਣੀਆਂ ਛੋਲੇ ਉਬਾਲ ਕੇ ਘਿਓ ਦਾ ਤੜਕਾ ਲਾ ਕੇ ਨਮਕ ਮਿਰਚ ਲਾ ਕੇ ਫਿਰ ਵੇਚਦੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਹਜ਼ੂਰ। ਫਿਰ ਮਹਾਰਾਜ ਨੇ ਕਿਹਾ ਸੀ ਨਾ, ਮਾਤਾ ਜੀ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਮਹਿਲ, ਕਹਿੰਦੇ ਸੱਚੇ ਪਾਤਸ਼ਾਹ ਆਪਣੀ ਧੀ ਵਾਸਤੇ ਵਰ ਚਾਹੀਦਾ। ਮਹਾਰਾਜ ਕਹਿੰਦੇ ਕਿਹੋ ਜਿਹਾ ਚਾਹੀਦਾ? ਤੇ ਫਿਰ ਕੀ ਕਿਹਾ ਸੀ? ਕਹਿੰਦੇ ਇਹੋ ਜਿਹਾ ਚਾਹੀਦਾ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਹੱਥ ਕਰਤਾ, ਕਹਿੰਦੇ ਇਹਦੇ ਵਰਗਾ ਤੇ ਇਹੀ ਆ, ਆਖੋ ਸਤਨਾਮ। ਕਿਉਂ ਪੁੱਤ ਬਣਾ ਲਿਆ ਹੈ। ਫਿਰ ਗੁਰੂ ਅਰਜਨ ਦੇਵ ਮਹਾਰਾਜ, ਰਾਮਦਾਸਾਂ ਹੋਏ ਸਹਾਇ ਅਰਜਨ ਹਰਗੋਬਿੰਦ ਨੂੰ, ਅਰਜਨ ਦੇਵ ਮਹਾਰਾਜ ਨੂੰ ਧਿਆਉਣਾ। ਹੁਣ ਦਿਨ ਚੱਲੀ ਜਾਂਦਾ ਸ਼ਹੀਦੀਆਂ ਦੇ, ਸਾਡੇ ਤਾਂ ਸ਼ਹੀਦੀ ਦੇ ਦਿਨ ਨੇੜੇ ਤੇੜੇ ਨਹੀਂ, ਆਖੋ ਸਤਨਾਮ। ਸਾਨੂੰ ਪਤਾ ਹੀ ਨਹੀਂ ਕੋਈ ਸ਼ਹੀਦੀ ਦਾ ਕੀ ਹੈ, ਕੀ ਮਤਲਬ ਹੈ। ਕਿਉਂ ਬਈ? ਪਰਸੋਂ ਮੈਂ ਬੋਲਿਆ ਵੀ ਆਉਣਾ ਭਾਈ, ਕੱਲ ਤੜਕੇ ਵੀ ਅੰਮ੍ਰਿਤ ਵੇਲੇ ਬੇਨਤੀ ਕੀਤੀ ਆਉਣਾ ਭਾਈ, ਆਏ ਨਹੀਂ ਕੋਈ, ਆਖੋ ਸਤਨਾਮ। ਅਸੀਂ ਸ਼ਹੀਦੀਆਂ ਤੋਂ ਕੀ ਲੈਣਾ, ਜਦੋਂ ਅਰਦਾਸ ਵਿੱਚ ਨਹੀਂ ਹੋਣਾ ਸ਼ਾਮਲ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਨਹੀਂ ਬੈਠਣਾ, ਆਉਣਾ ਨਹੀਂ, ਲੱਲਾ ਨਹੀਂ, ਖੱਖਾ ਨਹੀਂ, ਫਿਰ ਸਾਨੂੰ ਕੀ ਸਮਝ ਆਉਣਾ? ਤਾਂ ਹੀ ਤਾਂ ਸਾਡੇ ਜਵਾਕ, ਸਾਡੇ ਨਿਆਣੇ, ਸਾਧ ਸੰਗਤ ਜੀ ਮਾਫ ਕਰਨਾ, ਨਸ਼ਿਆਂ ਪੱਤਿਆਂ ਵਿੱਚ ਰੁਲ ਗਏ, ਨਸ਼ੇ ਪੱਤਿਆਂ ਦੇ ਆਦੀ ਹੋ ਗਏ, ਲੜਾਈ ਝਗੜੇ, ਈਰਖਾ ਦਵੈਸ਼ ਤਾਂਹੀਓ ਤਾਂ ਵਧੀ ਜਾਂਦਾ ਜੇ ਗੁਰੂ ਦੇ ਕੋਲ ਹੀ ਨਹੀਂ ਆਏ, ਤੱਤੀ ਤਵੀ ਤੇ ਬਹਿ ਗਏ, ਧਰਮ ਤੋਂ ਨਹੀਂ ਡੋਲੇ। ਕਿਉਂ ਬਈ? ਕੜਛੇ ਭਰ ਭਰ ਤੇ ਰੇਤ ਦੇ ਪਵਾਲੇ ਸਿਰ ਦੇ ਵਿੱਚ, ਹੈਂ, ਉਹੋ ਜਿਹੀ ਕੁਰਬਾਨੀ। ਉਹ ਕਹਿੰਦੇ ਤੇਰਾ ਭਾਣਾ ਮੀਠਾ ਲਾਗੈ। ਇੱਥੇ ਮਾੜਾ ਜਿਹਾ ਸਿਰ ਦੁਖਣ ਲੱਗ ਜੇ, ਗਿੱਟੇ ਗੋਡੇ ਦੁਖਣ ਲੱਗ ਜੇ, ਮਾੜਾ ਜਿਹਾ ਬੁਖਾਰ ਹੋ ਜੇ, ਹਾਏ ਮਰ ਗਏ, ਹਾਏ ਮਰ ਗਏ, ਗੁਰਦੁਆਰੇ ਦਾ ਮੂੰਹ ਹੀ ਨਹੀਂ ਵੇਖਦੇ, ਆਖੋ ਸਤਨਾਮ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਜੀਵਨ ਤੋਂ ਸਿੱਖੀਏ। ਅਰਜਨ ਹਰਗੋਬਿੰਦ ਨੂੰ, ਧੰਨ ਗੁਰੂ ਹਰਗੋਬਿੰਦ ਮਹਾਰਾਜ ਵੱਲ ਆਇਓ। ਸਾਧ ਸੰਗਤ ਜੀ, ਹਰਗੋਬਿੰਦ ਮਹਾਰਾਜ ਜੀ ਪ੍ਰੇਮ ਦੇ ਭੁੱਖੇ, ਜਿਹੜਾ ਵੀ ਯਾਦ ਕਰਦਾ ਸੀਗਾ, ਭੱਜੇ ਆਉਂਦੇ ਸੀ, ਆਖੋ ਸਤਨਾਮ। ਧੰਨ ਗੁਰੂ ਹਰਗੋਬਿੰਦ ਮਹਾਰਾਜ, ਪ੍ਰੇਮ ਕਰਨਾ ਸਿੱਖੋ, ਸੱਚੇ ਪਾਤਸ਼ਾਹ ਭੱਜੇ ਆਉਣਗੇ, ਆਖੋ ਸਤਨਾਮ। ਹਾਂਜੀ, ਉਹ ਜੀਵਨ ਤੋਂ ਸੇਧ ਮਿਲਦੀ ਹੈ ਸਾਨੂੰ।
ਇਹ ਸਾਨੂੰ ਤਾਂ ਮਿਲੇਗੀ, ਤਾਂ ਕਹਿੰਦੇ ਮਹਾਰਾਜ ਅਨਹਦ ਸ਼ਬਦ ਸੁਹਾਵਣੇ, ਗੁਰੂ ਦੇ ਸ਼ਬਦ ਵੀ ਉਦੋਂ ਹੀ ਸੋਹਣੇ ਲੱਗਣਗੇ ਜਦੋਂ ਗੁਰੂ ਦੇ ਸ਼ਬਦਾਂ ਦੀ ਵਿਚਾਰ ਨੂੰ ਅਸੀਂ ਪ੍ਰਾਪਤ ਕਰ ਲਵਾਂਗੇ। ਵਿਚਾਰ ਅਸੀਂ ਸੁਣੀ ਨਹੀਂ। ਕਿਉਂ ਬਈ? ਵਿਚਾਰ ਅਸੀਂ ਸੁਣੀ ਨਹੀਂ, 10 ਮਿੰਟ 20 ਮਿੰਟ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਤਾਂ ਬੈਠੇ ਹੀ ਨਹੀਂ, ਆ ਕੇ ਕੁਝ ਲਾਹਾ ਖੱਟਿਆ ਹੀ ਨਹੀਂ। ਮਹਾਰਾਜ ਕਹਿੰਦੇ ਈਆਂ ਖਾਟ ਚਲੋ ਹਰ ਲਾਹਾ ਆਗੇ ਵਸਨ ਸੋਹਿਲਾ, ਵੀ ਤੁਹਾਡਾ ਆਉਣ ਵਾਲਾ ਸਮਾਂ ਸੌਖਾ ਲੰਘ ਜੇ, ਵੀ ਤੁਸੀਂ ਲਾਹਾ ਖੱਟੋ, ਕੁਝ ਨਾ ਕੁਝ ਪ੍ਰਾਪਤ ਕਰੋ। ਉਹ ਕੀ ਹੈ ਕੋਈ ਨਹੀਂ, ਆਖੋ ਸਤਨਾਮ, ਉਹ ਕਰੇ ਹੀ ਨਹੀਂਗਾ ਕੋਈ। ਫਿਰ ਸਾਨੂੰ ਗੁਰੂ ਦੀ ਬਾਣੀ ਵੀ ਕਿਵੇਂ ਮਿੱਠੀ ਲੱਗੇਗੀ? ਆਖੋ ਸਤਨਾਮ। ਮਹਾਰਾਜ ਦੀ ਬਾਣੀ ਦਾ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮ ਗਤ ਮੇਰੀ। ਉਹ ਬਾਣੀ ਨੂੰ ਸੁਣ ਕੇ ਤਾਂ ਸਾਧ ਸੰਗਤ ਜੀ ਗਤੀ ਹੁੰਦੀ ਹੈ ਬੰਦੇ ਦੀ। ਜਿਉਂਦੇ ਜੀ ਕਈ ਮਰ ਹੁਣ ਚੜ੍ਹਾਈ ਕਰ ਜੇ, ਸਹਿਜ ਪਾਠ ਕਰਾਉਣੇ ਆ, ਕਿਉਂ ਬਈ? ਅੰਤਮ ਅਰਦਾਸ ਬੇਨਤੀ ਕੀਰਤਨ ਕਰਾਉਣੇ ਆ ਵੀ ਇਹਦਾ ਛੁਟਕਾਰਾ ਹੋ ਜੇ, ਇਹਦੀ ਗਤੀ ਹੋ ਜੇ। ਪਰ ਮਾਲਕ ਜੀ ਕਹਿੰਦੇ ਤੇਰੇ ਜਿਉਂਦੇ ਦੀ ਗਤੀ ਹੋ ਜੂਗੀ, ਕਹਿੰਦੇ ਜੇ ਬਾਣੀ ਪੜ੍ਹੋਗੇ ਭਾਈ। ਮੁਕਤੀ ਗਤੀ ਮੁਕਤੀ, ਲੜਾਈ ਝਗੜੇ ਈਰਖਾ ਦਵੈਸ਼ ਸਾਰੇ ਪਾਸੋਂ ਮੁਕਤੀ ਹੋ ਜੂਗੀ ਤੇ ਤੂੰ ਆਜ਼ਾਦ ਹੋ ਜਾਏਗਾ। ਜਦੋਂ ਤੈਨੂੰ ਦੁੱਖਾਂ ਤੋਂ ਮੁਕਤੀ ਮਿਲ ਗਈ, ਨਾ ਟੈਨਸ਼ਨ ਨਾ ਫਿਕਰ, ਤੇ ਸਾਧ ਸੰਗਤ ਜੀ ਜਿਉਂਦੇ ਜੀ ਬੰਦਾ ਮੁਕਤ ਹੈ। ਆਖੋ ਸਤਨਾਮ, ਜਿਉਂਦੇ ਜੀ ਮੁਕਤ ਹੋਣਾ ਸੀ। ਤਾਂ ਕਰਕੇ ਇਹ ਗੁਰੂ ਦੀ ਸ਼ਬਦ ਦੀ ਵਿਚਾਰ ਤੋਂ ਤਾਂ ਕਰਕੇ ਮਹਾਰਾਜ ਕਹਿੰਦੇ ਏਕ ਅੱਖਰ ਹਰ ਮਨ ਵਸਤ। ਜੇ ਗੁਰੂ ਦਾ ਇੱਕ ਵੀ ਅੱਖਰ ਹਿਰਦੇ ਵਿੱਚ ਵਸ ਜੇ ਨਾ, ਤਾਂ ਉਹ ਨਿਹਾਲ ਹੋ ਜਾਂਦਾ ਹੈ। ਆਖੋ ਸਤਨਾਮ। ਇਸ ਕਰਕੇ ਭਾਈ ਗੁਰੂ ਦੀ ਵਿਚਾਰ ਜਦੋਂ ਮਨ ਵਿੱਚ ਵਸ ਜਾਵੇ ਨਾ, ਤਾਂ ਸਾਰੇ ਬੰਧਨ ਮੁਕਤ ਹੋ ਜਾਂਦੇ, ਬੰਧਨ ਤੋਂ ਮੁਕਤ ਹੋ ਜਾਂਦਾ ਬੰਦਾ, ਬੰਧਨ ਮੁੱਕ ਜਾਂਦੇ, ਸੰਸੇ ਟੁੱਟ ਜਾਂਦੇ ਆ, ਵੈਰ ਵਿਰੋਧ ਮਿਟ ਜਾਂਦੇ ਆ, ਮੌਤ ਦਾ ਵੀ ਭੈ ਖਤਮ ਹੋ ਜਾਂਦਾ ਹੈ ਤੇ ਵਾਹਿਗੁਰੂ ਦੇ ਵਿੱਚ ਲੀਨ ਹੋ ਜਾਈਦਾ ਹੈ। ਅਜਪਾ ਜਾਪ ਦਾ ਰਸ ਆਉਣ ਲੱਗ ਜਾਂਦਾ ਹੈ। ਅਜਪਾ ਜਾਪ ਦਾ ਭਾਵ ਹੈ ਵੀ ਇਹ ਨਹੀਂ ਗਿਣਤੀ ਮਿਣਤੀ ਦਾ, ਬਸ ਤੁਰਦੇ ਫਿਰਦੇ ਉੱਠਦੇ ਬਹਿੰਦੇ ਸੌਂਦੇ ਜਾਗਦੇ ਫਿਰ ਵਾਹਿਗੁਰੂ ਗੁਰਮੰਤਰ ਦਾ ਜਾਪ ਚੱਲਦਾ ਹੀ ਰਹਿੰਦਾ ਹੈ। ਆਖੋ ਸਤਨਾਮ। ਫੇਰ ਇਹ ਕਰਕੇ ਭਾਈ ਤਾਂ ਕਰਕੇ ਮਹਾਰਾਜ ਕਹਿੰਦੇ ਅਨਹਦ ਬਾਣੀ ਪਾਈਐ ਤੋ ਹਉਮੈ ਹੋਏ ਵਿਨਾਸ਼। ਜਦੋਂ ਹੱਦ ਤੋਂ ਰਹਿਤ ਪਰਮੇਸ਼ਰ ਦੀ ਵਿਸਮਾਦੀ ਬਾਣੀ ਨੂੰ ਪਾਈਦਾ ਤਾਂ ਹਉਮੈ ਦਾ ਨਾਸ ਹੋ ਜਾਂਦਾ। ਸਤਿਗੁਰ ਸੇਵੇ ਆਪਣਾ ਹਉ ਸਤਿਗੁਰ ਵਾਮੈ ਤਾਸ। ਮਹਾਰਾਜ ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਭਾਈ ਜਿਹੜੇ ਆਪਣੇ ਗੁਰੂ ਨੂੰ ਯਾਦ ਕਰਦੇ ਆ। ਹਰ ਦਰਗਹਿ ਪਹਿਨਾਈਐ ਮੁਖ ਹਰ ਹਰ ਨਾਮ ਨਿਵਾਸ। ਉਹਨਾਂ ਦੇ ਦਰਗਾਹ ਵਿੱਚ ਲਿਜਾ ਕੇ ਜਸ ਦੀਆਂ ਪੁਸ਼ਾਕਾਂ ਪਹਿਨਾਈਆਂ ਜਾਂਦੀਆਂ। ਜਿਵੇਂ ਕਿਸੇ ਦੇ ਖੁਸ਼ ਹੋ ਜੇ ਗੁਰੂ ਘਰ ਵੱਲੋਂ ਸਰੋਪਾ ਪਾਇਆ ਜਾਂਦਾ ਨਾ, ਉੱਥੇ ਹੀ ਫਿਰ ਪੁਸ਼ਾਕ ਪੈਂਦੀ ਆ। ਆਖੋ ਸਤਨਾਮ। ਉੱਥੇ ਸਤਿਕਾਰ ਹੁੰਦਾ ਅਕਾਲ ਪੁਰਖ ਵਾਹਿ ਤੇ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਵਿੱਚ ਨਿਵਾਸ ਹੁੰਦਾ ਹੈ। ਜਹ ਦੇਖਾਂ ਤਹ ਰਵ ਰਹੇ ਸ਼ਿਵ ਸ਼ਕਤੀ ਕਾ ਮੇਲ। ਜਿੱਥੇ ਵੀ ਦੇਖੀ ਤਾਂ ਉੱਥੇ ਸੰਸਾਰ ਦੇ ਲੋਕ ਮਾਇਆ ਵਿੱਚ ਰਮੇ ਹੋਏ ਭਾਵ ਫਸੇ ਹੋਏ ਨੇ। ਉੱਥੇ ਸਭ ਜਗ੍ਹਾ ਪੁਰਖ ਤੇ ਮਾਇਆ ਦਾ ਮੇਲ ਹੈ, ਭਾਵ ਕੋਈ ਕਾਮ ਵਾਸਨਾ ਸ਼ਿਵ ਦੀ ਉਪਾਸਨਾ ਕਰਦੇ, ਕੋਈ ਮਾਇਆ ਵਾਸਤੇ ਦੇਵੀਆਂ ਦੀ ਪੂਜਾ ਕਰਦੇ ਹੈ। ਇਸ ਸੰਸਾਰ ਦੇ ਲੋਕਾਂ ਦੀ ਗੱਲ ਕਰੀਏ ਮਹਾਰਾਜ ਕਹਿੰਦੇ, ਕੋਈ ਧਨ ਦੌਲਤ ਲਈ ਕਿਸੇ ਦੇਵੀ ਨੂੰ ਪੂਜਦਾ ਹੈ, ਕੋਈ ਕਿਸੇ ਦੇਵਤੇ ਨੂੰ ਪੂਜਦਾ ਹੈ, ਕੋਈ ਕਿਸੇ ਬਾਬੇ ਦਾ ਦੀਵਾ ਜਗਾਉਂਦਾ, ਕੋਈ ਕਿਸੇ ਦੀ ਜੋਤ ਜਗਾਉਂਦਾ ਦੁਨੀਆ ਦੇ ਉੱਤੇ। ਇਹ ਦੇਖ ਹੀ ਰਹੇ ਦੁਨੀਆ ਤੇ। ਪਰਮਾਤਮਾ ਦੇ ਤ੍ਰਿਗੁਣ ਬੰਦੀ ਦਿਉਰੀ ਜੋ ਆਇਆ ਜਗ ਸੋ ਖੇਲ, ਕਹਿੰਦੇ ਤ੍ਰਿਵਿਧ ਦੇ ਵਿੱਚ ਹੈ, ਦੁਬਿਧਾ ਦੇ ਵਿੱਚ ਬੰਨ੍ਹੇ ਹੋਏ ਲੋਕ ਹੈ। ਕਹਿੰਦੇ ਇਹ ਮਾਇਆ ਦਾ ਖੇਲ ਹੈ, ਇਹ ਇੱਥੇ ਇਹਨਾਂ ਚੀਜ਼ਾਂ ਨੇ ਸਾਨੂੰ ਜਕੜ ਲੈਣਾ। ਮਹਾਰਾਜ ਕਹਿੰਦੇ ਵਿਜੋਗੀ ਦੁੱਖ ਵਿਛੜੇ ਮਨਮੁਖ ਲਹੈ ਨਾ ਮੇਲ। ਪਰਮਾਤਮਾ ਤੋਂ ਵਿਛੜੇ ਭੁੱਲਿਆਂ ਦੀ ਸੰਗਤ ਕਰਨ ਵਾਲੇ ਵਾਹਿਗੁਰੂ ਤੋਂ ਵਿਛੜ ਕੇ ਫਿਰ ਦੁੱਖ ਪਾਉਂਦੇ ਆ। ਇਸ ਕਰਕੇ ਭਾਈ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਹੈ ਅਸੀਂ। ਮਨ ਬੈਰਾਗੀ ਘਰ ਵਸੈ, ਸੱਚ ਭੈ ਰਾਤਾ ਹੋਏ। ਜਦੋਂ ਸੱਚ ਦੇ ਵਿੱਚ ਰਚ ਜਾਂਗੇ, ਸੱਚੇ ਦੇ ਨਾਲ ਪ੍ਰੇਮ ਪਾ ਲਾਂਗੇ, ਫਿਰ ਮਨ ਬੈਰਾਗੀ ਹੋ ਜਾਂਦਾ ਹੈ। ਤੇ ਜਦੋਂ ਮਨ ਵਿੱਚ ਬੈਰਾਗ ਆਉਂਦਾ ਤਾਂ ਪਰਮੇਸ਼ਰ ਹਿਰਦੇ ਵਿੱਚ ਵਸਦਾ ਹੈ। ਆਖੋ ਸਤਿਨਾਮ। ਇਸ ਕਰਕੇ ਸਾਧ ਸੰਗਤ ਜੀ, ਗੁਰੂ ਗਰੀਬ ਨਿਵਾਜ ਕਿਰਪਾ ਕਰਨ, ਗਿਆਨ ਮਹਾਰਸ ਭੋਗਵੈ, ਬਹੁੜ ਭੁੱਖ ਨਾ ਹੋਏ। ਹੈ ਭਾਈ, ਜੇਕਰ ਗੁਰਾਂ ਦੇ ਗਿਆਨ ਕਰਕੇ ਬ੍ਰਹਮ ਗਿਆਨ ਦੇ ਆਨੰਦ ਨੂੰ ਮਾਣਨਾ ਕਰੀਏ ਤਾਂ ਮੁੜ ਕੇ ਪਦਾਰਥਾਂ ਦੇ ਰਸਾਂ ਕਸਾਂ ਤੇ ਪਹਿਨਣ ਭੋਗਣ ਆਦਿ ਦੀ ਭੁੱਖ ਨਹੀਂ ਰਹਿੰਦੀ। ਨਾਨਕ ਇਹੋ ਮਨ ਮਾਰ ਮਿਲ ਭੀ ਫਿਰ ਦੁੱਖ ਨਾ ਹੋਏ। ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਭਾਈ ਇਸ ਮਨ ਦੇ ਮੰਦੇ ਸੁਭਾਅ ਨੂੰ ਮਾਰ ਕੇ ਉਸ ਪ੍ਰਭੂ ਨਾਲ ਮਿਲਣਾ ਕਰੋ ਭਾਈ, ਜਿਹਦੇ ਕਰਕੇ ਜਨਮ ਮਰਨ ਦਾ ਦੁੱਖ ਨਹੀਂ ਹੋਵੇਗਾ, ਗਰਭ ਚ ਪੈਣ ਦਾ, ਨਰਕਾਂ ਦਾ ਦੁੱਖ ਪ੍ਰਾਪਤ ਨਹੀਂ ਹੋਵੇਗਾ, ਭਾਵ ਮੁਕਤ ਹੋ ਜਾਏਗਾ। ਸੋ ਇਸ ਤਰ੍ਹਾਂ ਸਤਿਗੁਰੂ ਜੀ ਦੀ ਬਾਣੀ ਦੇ ਨਾਲ ਜੁੜੀਏ ਭਾਈ। ਤੇ ਤੁਹਾਨੂੰ ਦੱਸਿਆ ਸੀ ਕਿ ਅਰਦਾਸ ਬੇਨਤੀ ਹੈ 5 ਵੱਜ ਕੇ 35-40 ਮਿੰਟਾਂ ਤੇ ਕਰਿਆ ਕਰਾਂਗੇ। ਸੋ ਸਮਾਂ ਹੋ ਗਿਆ ਅਰਦਾਸ ਦਾ। ਸੰਗਤ ਜੀ ਆਇਆ ਕਰੋ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਵਿੱਚ। ਸਾਧ ਸੰਗਤ ਜੀ, 5-7 ਮਿੰਟਾਂ ਦੀ ਗੱਲ ਹੁੰਦੀ ਹੈ ਸਾਰੀ, 5-7 ਮਿੰਟਾਂ ਦੀ ਗੱਲ ਹੁੰਦੀ ਹੈ। 5 ਕੁ ਮਿੰਟਾਂ 'ਚ ਅਰਦਾਸ ਹੋ ਜਾਂਦੀ ਹੈ, 2 ਕੁ ਮਿੰਟਾਂ 'ਚ ਹੁਕਮਨਾਮਾ ਹੁੰਦਾ ਹੈ। ਜੇ ਆਹ 5-7 ਮਿੰਟ ਹੈ ਨਹੀਂ ਤਾਂ ਸਾਡੇ ਕੋਲੇ ਕੱਖ ਨਹੀਂ। ਆਖੋ ਸਤਿਨਾਮ। ਕੀ ਕਹਿੰਦੇ? ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ। ਮਹਾਰਾਜ ਕਹਿੰਦੇ 24 ਮਿੰਟ ਸੰਗਤ ਕਰ, 24 ਮਿੰਟ ਨਹੀਂ ਤਾਂ 12 ਮਿੰਟ ਕਰ, 12 ਮਿੰਟ ਨਹੀਂ ਤਾਂ 6 ਮਿੰਟ ਤਾਂ ਕਰ। ਆਖੋ ਸਤਿਨਾਮ। ਇਸ ਕਰਕੇ ਭਾਈ 5-6 ਮਿੰਟ ਸਮਾਂ ਕੱਢ ਕੇ ਗੁਰੂ ਘਰ ਆਇਆ ਕਰੋ। ਸਤਿਗੁਰੂ ਜੀ ਕਿਰਪਾ ਕਰਨ, ਫੇਰ ਹੀ ਤੁਹਾਨੂੰ ਬਾਣੀ ਦਾ ਪਤਾ ਲੱਗਣਾ, ਇਤਿਹਾਸ ਦਾ ਪਤਾ ਲੱਗਣਾ। ਨਹੀਂ ਤਾਂ ਸਾਧ ਸੰਗਤ ਜੀ ਬਸ, ਨਹੀਂ ਤਾਂ ਫਿਰ ਇੱਧਰਲੇ ਕੰਨ ਪਾਈ ਤੇ ਉੱਧਰਲੇ ਕੰਨ ਕੱਢੇ ਵਾਲਾ ਕੰਮ ਹੋ ਜਾਂਦਾ ਹੈ। ਤਾਂ ਕਰਕੇ ਸਾਡੇ ਹਿਰਦਿਆਂ ਵਿੱਚ ਸਾਧ ਸੰਗਤ ਜੀ ਪਰਮੇਸ਼ਰ ਦੇ ਪ੍ਰਤੀ ਪਿਆਰ ਨਹੀਂ, ਤੇ ਜੇ ਪਿਆਰ ਬਣਾਉਣਾ, ਮਹਾਰਾਜ ਕਹਿੰਦੇ ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੱਚੀ ਬਾਣੀ ਨੂੰ ਸੁਣ ਕੇ ਹੀ ਪਰਮੇਸ਼ਰ ਦੇ ਪ੍ਰਤੀ ਪਿਆਰ ਪੈਂਦਾ ਹੈ। ਸੋ ਬੋਲਦਿਆਂ ਤੋਂ ਹੋਈਆਂ ਨਾ ਪੁਰਾਣੀਆਂ ਭੁੱਲਾਂ ਸਤਿਗੁਰੂ ਜੀ ਔਰ ਗੁਰੂ ਕੀ ਸੰਗਤ ਬਖਸ਼ਣਯੋਗ ਹੈ। ਬੁਲਾਓ ਜੀ ਫਤਿਹ, ਪਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।